ਤੈਨੂੰ ਪਰਦੇ ਖੋਲ੍ਹਣ ਸੱਦਿਆ ਇੱਥੇ ਕੀ?
ਇੱਥੇ ਸੱਚ ਹੀ ਬੋਲਿਆ ਜਾਏ, ਇੱਥੇ ਸੱਚ ਹੀ ਇੱਥੇ
ਕੀ ਸੱਚ ਬੋਲਣ ਡਿਆ? ਤੇ ਕਹਿ ਦੇ ਸਾਰਾ ਕੁਝ ਗਲਤ ਹੋਇਆ।
ਇੱਥੇ ਜੋ ਸੱਚ, ਮੈਨੂੰ ਨਹੀਂ ਪਤਾ ਤੁਹਾਡਾ ਅੱਜ ਭਾਗ ਖੋਲ੍ਹੇਗਾ, ਪਰ ਐਸੀ ਕੋਈ ਗੱਲ ਨਹੀਂ ਸੀ। ਸਤਿਗੁਰਾਂ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਸੀ, ਵਿਰੋਧ ਨਹੀਂ ਸੀ। ਹੋਏ ਇਕੱਤਰ ਮਿਲਹੁ ਮੇਰੇ ਭਾਈ, ਦੁਬਿਧਾ ਦੂਰ ਕਰਹੁ ਲਿਵ ਲਾਏ। ਹਰ ਨਾਮੈ ਕੇ ਹੋਵਹੁ ਜੋੜੀ, ਗੁਰਮੁਖ ਬੈਸਹੁ ਸਫਾ ਵਿਛਾਏ। ਪਿਆਰ ਦੀ ਸਫਾ ਵਿਛਾਉਣ ਵਾਸਤੇ, ਇਕੱਤਰਤਾ ਦੇ ਨਾਲ, ਇੱਕ ਦੂਜੇ ਦੇ ਨਾਲ ਪਿਆਰ ਦੇ ਨਾਲ ਬਹਿਣ ਵਾਸਤੇ ਮੇਰੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹਦਾਇਤ ਕੀਤੀ ਸੀ। ਪਰ ਅਫਸੋਸ ਇਸ ਗੱਲ ਦਾ ਹੈ ਕਿ ਅਸੀਂ ਗੁਰੂ ਘਰ ਨੂੰ ਵੀ ਅੱਜ ਲੜਾਈ ਘਰ ਬਣਾ ਕੇ ਰਹਿ ਗਏ। ਇਸ ਘਰ ਦੇ ਵਿੱਚ ਆ ਕੇ ਮੱਥਾ ਟੇਕਣ ਤੋਂ ਪਹਿਲਾਂ ਮੇਨ ਗੇਟ ਤੇ ਅਸੀਂ ਝਗੜਾ ਕਰਨੇ ਆਂ, ਲੜਾਈਆਂ ਕਰਨੇ ਆਂ। ਇਹ ਸਿਧਾਂਤ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਨਹੀਂ ਸੀ ਸਿਖਾਇਆ। ਰਹੋ ਵਿਚਾਰ। ਆਪਣੇ ਕਰੀਬੀ ਸਿੱਖਾਂ ਨੂੰ ਕੋਲ ਸੱਦ ਕੇ ਤੇ ਸੱਚੇ ਸਤਿਗੁਰਾਂ ਨੇ ਚਿੱਠੀਆਂ ਲਿਖਵਾਈਆਂ। ਚਿੱਠੀਆਂ ਲਿਖਵਾ ਕੇ ਦਾਤਾ ਜੀ ਕਹਿਣ ਲੱਗੇ, ਜਾਓ ਭਾਰਤ ਭਰ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਜਿੱਥੇ ਸਿੱਖ ਜਾਂ ਗੈਰ ਸਿੱਖ ਰਹਿ ਰਹੇ ਨੇ, ਉਹਨਾਂ ਨੂੰ ਜਾ ਕੇ ਤੁਸੀਂ ਇਹ ਚਿੱਠੀਆਂ ਦਿਓ, ਚਿੱਠੀਆਂ ਪੜ੍ਹਾਓ ਤੇ ਜ਼ਬਾਨੀ ਵੀ ਉਹਨਾਂ ਨੂੰ ਦੱਸੋ ਕਿ ਆਉਣ ਵਾਲਾ ਜਿਹੜਾ ਵਿਸਾਖੀ ਦਾ ਪਰਬ ਆ ਰਿਹਾ ਹੈ, ਵਿਸਾਖੀ ਵਾਲਾ ਜਿਹੜਾ ਦਿਹਾੜਾ ਆ ਰਿਹਾ ਹੈ 1699 ਦਾ, ਇਸ
ਇੱਕ ਮਿੰਟ। ਜੋ ਵਿਚਾਰ ਕਰਨੀ ਬਾਤ ਕਰ। ਇਹ ਦੱਸੋ, ਜੋ ਕੁਝ ਹੋਇਆ ਇੱਥੇ, ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਇੱਥੇ? ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਕਿ? ਇੱਕ ਮਿੰਟ, ਤੁਹਾਨੂੰ ਪਰਦੇ ਖੋਲ੍ਹਣ ਸੱਦਿਆ ਇੱਥੇ ਕੀ?
ਇੱਥੇ ਸੱਚ ਹੀ ਬੋਲਿਆ ਜਾਏ।
ਇੱਥੇ ਸੱਚ ਹੀ, ਸੱਚ ਬੋਲਣ ਡਿਆ?
ਇੱਥੇ ਝੂਠ ਇੱਥੇ ਜੋ ਸੱਚ, ਮੈਨੂੰ ਨਹੀਂ ਪਤਾ ਤੁਹਾਡਾ ਕੀ ਹੋਇਆ।
ਤੇ ਕਹਿ ਦੇ ਸਾਰਾ ਕੁਝ ਗਲਤ ਹੋਇਆ। ਫਿਰ ਤੂੰ ਇਹ ਕਿਉਂ ਡਿਆ? ਇਹ ਕਿਉਂ ਇਹ ਕਿਉਂ ਡਿਆ?
ਮੈਂ ਤੁਹਾਡਾ ਨਾਂ ਲਿਆ? ਤੁਹਾਡਾ ਨਾਂ ਲਿਆ, ਕੋਈ ਤੁਹਾਨੂੰ ਕਿਹਾ ਵਾ ਕੁਛ?
ਤਮੀਜ਼ ਨਾਲ ਗੱਲ ਤੈਨੂੰ ਕਰਨੀ ਆਉਂਦੀ।
ਇਹ ਤੇ ਹੈ ਵੀ ਨਹੀਂ। ਆਪਾਂ ਤਾਂ
ਫਿਰ ਕਿਉਂ ਕਹਿੰਦਾ? ਇਹ ਕਹਿੰਦਾ ਕਿਉਂ ਫਿਰ?
ਨਹੀਂ, ਇੱਕ ਮਿੰਟ। ਦਰਬਾਰ ਸਾਹਿਬ, ਮੇਰੀ ਗੱਲ ਸੁਣੋ। ਦਰਬਾਰ ਸਾਹਿਬ ਦੀ ਵੀਡੀਓ ਵੇਖੀ ਜੇ? ਦਰਬਾਰ ਸਾਹਿਬ ਤੋਂ ਕਿਰਪਾਨਾਂ ਚੱਲਦੀ ਹੈ, ਤੁਸੀਂ ਵੇਖੀਆਂ ਕਿ ਨਹੀਂ? ਹੈਂ? ਨਹੀਂ, ਸੱਚ ਬੋਲਣ ਤੋਂ ਨਹੀਂ ਡਰ ਸਕੋਗੇ, ਸੱਚ ਬੋਲਿਆ ਜਾਏ। ਪਤਾ ਨਹੀਂ ਭਾਈ, ਮੈਂ ਤਾਂ ਸੱਚ ਸਰਥਰੀ ਹੈ। ਕਿਹੜੀ ਚੀਜ਼ ਦਾ? ਮੈਨੂੰ ਕੋਈ ਪਤਾ ਨਹੀਂ ਇੱਥੇ ਤੁਹਾਡਾ ਕੀ ਮਸਲਾ, ਕੀ ਲੜਾਈ ਹੈ। ਕਮਾਲ ਹੋ ਗਈ। ਚਲੋ, ਗੱਲ ਠੀਕ ਹੈ, ਜਿਹੜੀ ਗੱਲ ਸੱਚ ਹੈ, ਚਲੋ, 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 ਬਹਿ ਜਾਓ, ਬਹਿ ਜਾਓ, ਆਰਾਮ ਨਾਲ ਜਾ ਕੇ। ਨਹੀਂ ਭਾਜੀ, ਮੈਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ। ਆਪਾਂ ਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ। ਹੈਂ? ਚਲੋ, ਚਲੋ, ਬਹਵੋ, ਬਹਿ ਜਾਓ। ਸੱਚ ਬੋਲਣ ਤੋਂ ਇੱਥੇ ਕੋਈ ਡੱਕ ਨਹੀਂ।
ਮੇਰੇ ਸ਼ਹਿਨਸ਼ਾਹ ਪਿਤਾ ਜੀ ਨੇ ਚਿੱਠੀਆਂ ਲਿਖੀਆਂ। ਇਹ ਸੱਚ ਬੋਲਣ ਵਾਲਾ ਘਰ ਏ, ਇੱਥੇ ਸੱਚ ਬੋਲਣਾ ਵੀ ਪਏਗਾ ਤੇ ਸੱਚ ਇੱਥੇ ਕਹਿਣਾ ਵੀ ਪਏਗਾ। ਇੱਥੇ ਝੂਠ ਨੂੰ ਕੋਈ ਵੀ ਥਾਂ ਨਹੀਂ। ਮੈਂ ਇਹ ਬੇਨਤੀ ਕਰਾਂਗਾ, ਤੁਸੀਂ ਜੋ ਕੀਤਾ ਮੈਨੂੰ ਨਹੀਂ ਪਤਾ ਕੀ ਕੀਤਾ ਇੱਥੇ ਆ ਕੇ। ਤੁਸੀਂ ਲੜੇ ਹੋ, ਝਗੜੇ ਹੋ, ਮੈਨੂੰ ਨਹੀਂ ਪਤਾ। ਆਪਾਂ ਸਿੱਧੀ ਸਾਫ਼ ਗੱਲ ਕਵਾਂਗੇ। ਦਰਬਾਰ ਸਾਹਿਬ ਦੇ ਵਿੱਚ ਤਲਵਾਰਾਂ ਚੱਲਦੀਆਂ ਤੁਸੀਂ ਵੇਖੀਆਂ ਹੋਣਗੀਆਂ, ਵੀਡੀਓ ਵੇਖੀਆਂ ਹੋਣਗੀਆਂ, ਅੱਜ ਵੀ ਤੁਸੀਂ ਵੇਖ ਸਕਦੇ ਹੋ। ਠੀਕ ਹੈ, ਸੱਚ ਬੋਲਣ ਤੋਂ ਨਾ ਡੱਕੋ, ਇਹ ਮੇਰੀ ਬੇਨਤੀ ਹੈ। ਮੇਰੇ ਸ਼ਹਿਨਸ਼ਾਹ ਪਿਤਾ ਜੀ ਨੇ ਸਾਡੇ ਹੱਥ ਦੇ ਵਿੱਚ ਤਲਵਾਰਾਂ ਆਪਸ ਦੇ ਵਿੱਚ ਲੜਨ ਵਾਸਤੇ ਨਹੀਂ ਫੜਾਈਆਂ ਕਿ ਤੁਸੀਂ ਆਪਸ ਦੇ ਵਿੱਚ ਇੱਕ ਦੂਜੇ ਦੇ ਉੱਤੇ ਚੜ੍ਹਾਈ ਕਰਕੇ ਆ ਜਾਓ, ਇੱਕ ਦੂਜੇ ਦੇ ਨਾਲ ਝਗੜਾ ਕਰੋ, ਇੱਕ ਦੂਜੇ ਦੀਆਂ ਲੱਤਾਂ ਖਿੱਚੋ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਿਧਾਂਤ ਨਹੀਂ ਸਿਖਾਇਆ। ਸਤਿਗੁਰੂ ਜੀ ਨੇ ਕਿਹਾ, ਜੇ ਤੁਸੀਂ ਫੜਨੀ ਹੈ ਤੇ ਕਿਸੇ ਦੀ ਬਾਂਹ ਫੜੋ, ਜੇ ਖਿੱਚਣੀ ਹੈ ਫੜ ਕੇ ਤੇ ਕਿਸੇ ਦੀ ਬਾਂਹ ਫੜੋ, ਮੰਜ਼ਿਲ ਤੇ ਲੈ ਜਾਓ। ਕਿਸੇ ਦੀ ਤੁਸੀਂ ਲੱਤ ਖਿੱਚਣ ਵਾਲੇ ਜੇ ਕੰਮ ਕਰੋਗੇ ਤੇ ਇਹ ਗਲਤ ਨੇ।